ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news ਨਿਕਲ ਕੇ ਆ ਰਹੀ ਹੈ। ਨਵਾਂ ontario trillium benefit ਭੁਗਤਾਨ ਦਸ ਸਤੰਬਰ ਨੂੰ ਭੇਜਿਆ ਜਾਵੇਗਾ। ਆਪਣੇ ਕੈਲੰਡਰਾਂ ਨੂੰ ਚਿੰਨ੍ਹਿਤ ਕਰ ਲਓ ਅਤੇ ਆਪਣਾ ontario trillium benefit O T B ਭੁਗਤਾਨ ਦੋ ਹਜ਼ਾਰ ਚੌਵੀ ਲਈ ਨਵੇਂ ਵਾਧੇ ਸਮੇਤ ਦਸ ਸਤੰਬਰ ਦੋ ਹਜ਼ਾਰ ਚੌਵੀ ਨੂੰ ਯੋਗ ਓਨਟਾਰੀਓ ਵਾਸੀਆਂ ਨੂੰ ਭੇਜਿਆ ਜਾਵੇਗਾ। ਇਹ ਜ਼ਰੂਰੀ ਟੈਕਸ ਲਾਭ ਘੱਟ ਤੇ ਆਮਦਨੀ ਦੇ ਦਰਮਿਆਨ ਜਿੱਥੇ ਪਰਿਵਾਰ ਨੂੰ ਵੱਧ ਰਹੀਆਂ ਲਾਗਤਾਂ ਦਾ ਪ੍ਰਬੰਧਨ ਕਰਨ ਵਿੱਚ ਮਦਦ ਕਰੇਗਾ, ਜਿਸ ਵਿੱਚ ਪ੍ਰਾਪਰਟੀ ਟੈਕਸ, ਊਰਜਾ ਬਿੱਲ ਅਤੇ ਵਿਕਰੀ ਟੈਕਸ ਸ਼ਾਮਲ ਨੇ। ਇਸ ਵਿਆਪਕ ਗਾਈਡ ਵਿੱਚ ਅਸੀਂ ਦੋ ਹਜ਼ਾਰ ਚੌਵੀ ontario trillium benefit ਬਾਰੇ ਯੋਗਤਾ ਦੇ ਮਾਪਦੰਡਾਂ ਤੋਂ ਲੈ ਕੇ ਆਉਣ ਵਾਲੇ O T B ਭੁਗਤਾਨਾਂ ਮਿਤੀਆਂ ਤੱਕ ਅਤੇ ਤੁਸੀਂ ਵੀ ਇਸ ਵਿੱਤੀ ਸਹਾਇਤਾ ਦਾ ਵੱਧ ਤੋਂ ਵੱਧ ਕਿਵੇਂ ਲਾਭ ਲੈ ਸਕਦੇ ਹੋ, ਇਸ ਬਾਰੇ ਤੁਹਾਨੂੰ ਜ਼ਰੂਰ ਸੂਚਿਤ ਕਰਾਂਗੇ। ਇਸ ਵਿਸ਼ੇ ਦੇ ਵਿੱਚ ਖਾਸ ਤੌਰ ਤੇ ਪਹਿਲੇ ਨੰਬਰ ਤੇ ontario trillium benefit O T B ਹੈ ਕੀ, ਦੋ ਦੂਸਰੇ ਨੰਬਰ ਦੇ ਉੱਪਰ ਦੋ ਹਜ਼ਾਰ ਚੌਵੀ ontario trillium benefit ਭੁਗਤਾਨ ਦੀਆਂ ਤਰੀਕਾਂ, ਨੰਬਰ ਤਿੰਨ ਤੇ O T B ਯੋਗਤਾ ਕੌਣ ਯੋਗ ਹੈ, ਨੰਬਰ ਚਾਰ ਤੇ ਅਕਸਰ ਪੁੱਛੇ ਜਾਣ ਵਾਲੇ ਸਵਾਲ। ਤੇ ਸਭ ਤੋਂ ਪਹਿਲਾਂ ਗੱਲ ਕਰੀਏ ontario trillium benefit ਕੀ ਹੈ। Ontario trillium benefit ਇੱਕ ਮਹੱਤਵਪੂਰਨ ਟੈਕਸ ਕ੍ਰੈਡਿਟ ਹੈ ਜਿਸ ਵਿੱਚ ਤਿੰਨ ਵੱਖ-ਵੱਖ ਸੂਬਾਈ ਲਾਭਾਂ ਨੂੰ ਜੋੜਿਆ ਜਾਂਦਾ: Ontario energy and property tax credit ਤੇ ਓਨਟਾਰੀਓ ਦੇ ਵਿੱਚ energy credit test, Ontario energy and property tax credit, ਉੱਤਰੀ Ontario energy credit, Ontario sale tax credit. O T B ਊਰਜਾ ਦੇ ਖਰਚਿਆਂ, ਪ੍ਰਾਪਰਟੀ ਟੈਕਸ ਤੇ ਵਿਕਰੀ ਟੈਕਸਾਂ ਲਈ ਵਿੱਤੀ ਗ੍ਰਾਹਕ ਪ੍ਰਦਾਨ ਕਰੇ। ਯੋਗ ਓਨਟਾਰੀਅਨ ਦੇ ਵਿੱਚ ਇਹ ਮਦਦ ਕਰਦਾ। ਤੇ ਉੱਥੇ ਦੱਸ ਦਈਏ ਕਿ Canada revenue agency C R A ਹਰ ਸਾਲ ਜੁਲਾਈ ਵਿੱਚ ਭੁਗਤਾਨ ਵੰਡਣਾ ਸ਼ੁਰੂ ਕਰਦੀ ਹੈ ਅਤੇ ਉਹ ਤੁਹਾਡੇ ਇਨਕਮ ਟੈਕਸ ਰਿਟਰਨ ਦੇ ਆਧਾਰ ਤੇ ਹੁੰਦਾ ਹੈ। ਜੁਲਾਈ ਦੋ ਹਜ਼ਾਰ ਚੌਵੀ ਤੋਂ O T B ਨੂੰ ਓਨਟਾਰੀਓ ਦੇ ਨਿਵਾਸੀਆਂ ਦੇ ਬਿਹਤਰ ਸਹਾਇਤਾ ਲਈ ਵਾਧਾ ਪ੍ਰਦਾਨ ਕੀਤਾ ਗਿਆ। ਭੁਗਤਾਨ ਅਨੁਸੂਚਿਤ ਦਸ ਸਤੰਬਰ ਦੋ ਹਜ਼ਾਰ ਚੌਵੀ ਨੂੰ ਅਗਲੀ ਵੰਡ ਦੇ ਨਾਲ ਮਹੀਨਾਵਾਰ ਜਾਰੀ ਕੀਤਾ ਜਾਂਦਾ। ਦੋ ਹਜ਼ਾਰ ਚੌਵੀ ontario trillium benefit ਭੁਗਤਾਨ ਦੀਆਂ ਤਰੀਕਾਂ। ਇੱਥੇ ਆਗਾਮੀ ਦੋ ਹਜ਼ਾਰ ਚੌਵੀ ontario trillium benefit ਭੁਗਤਾਨ ਦੀਆਂ ਮਿਤੀਆਂ ਨੇ ਨੌ ਅਗਸਤ ਦੋ ਹਜ਼ਾਰ ਚੌਵੀ, ਸਤੰਬਰ ਦਸ ਦੋ ਹਜ਼ਾਰ ਚੌਵੀ, ਅਕਤੂਬਰ ਦਸ ਦੋ ਹਜ਼ਾਰ ਚੌਵੀ, ਅੱਠ ਨਵੰਬਰ ਦੋ ਹਜ਼ਾਰ ਚੌਵੀ, ਦਸੰਬਰ ਦਸ ਦੋ ਹਜ਼ਾਰ ਚੌਵੀ। ਜੇਕਰ ਤੁਹਾਡੇ ਦੋ ਹਜ਼ਾਰ ਚੌਵੀ O T B ਹੱਕਦਾਰੀ ਤਿੰਨ ਸੌ ਸੱਠ ਡਾਲਰ ਜਾਂ ਇਸ ਤੋਂ ਘੱਟ ਹੈ, ਤੁਹਾਨੂੰ ਜੁਲਾਈ ਵਿੱਚ ਦੋ ਹਜ਼ਾਰ ਚੌਵੀ ਦੇ ਅੰਦਰ ਇੱਕ ਮੁਸ਼ਤ ਕਿਸ਼ਤ ਭੁਗਤਾਨ ਪ੍ਰਾਪਤ ਕੀਤਾ ਜਾ ਸਕਦਾ ਹੈ।
ਤੇ ਉਹਨਾਂ ਲਈ ਜਿਨ੍ਹਾਂ ਦੀ ਹੱਕਦਾਰੀ ਤਿੰਨ ਸੌ ਸੱਠ ਡਾਲਰ ਤੋਂ ਵੱਧ ਹੈ। ਭੁਗਤਾਨ ਬਾਰਾਂ ਮਹੀਨਿਆਂ ਵਿੱਚ ਫੈਲੇ ਹੋਏ ਹਨ ਤੇ ਮਹੀਨਾਵਾਰ ਭੁਗਤਾਨ ਜੁਲਾਈ ਵਿੱਚ ਸ਼ੁਰੂ ਹੋਣਗੇ। O T B ਯੋਗਤਾ, ਕੌਣ ਯੋਗ ਹੈ ਇਸ ਬਾਰੇ ਦੱਸ ਦਈਏ ਕਿ ontario trillium benefit ਦੀ ਯੋਗਤਾ ਪੂਰੀ ਕਰਨ ਲਈ ਕਈ ਮਾਪਦੰਡ ਤੁਹਾਨੂੰ ਪੂਰੇ ਕਰਨੇ ਪੈਣਗੇ। ਤੁਸੀਂ ontario ਦੇ ਨਿਵਾਸੀ ਬਣੋ, ਪਿਛਲੇ ਸਾਲ ਲਈ ਇਨਕਮ ਟੈਕਸ ਰਿਟਰਨ ਫਾਈਲ ਕਰੋ, ਇੱਕ ਵੈਧ ਸੋਸ਼ਲ ਇੰਸ਼ੋਰੈਂਸ ਨੰਬਰ ਰੱਖੋ। O T B ਲਈ ਯੋਗਤਾ ਲਈ ਤੁਹਾਡੇ ਲਾਭ ਸ਼ਾਮਲ ਕ੍ਰੈਡਿਟਸ ਤੇ ਵੀ ਨਿਰਭਰ ਕਰਦੀ ਹੈ। Ontario sale tax credit O S T C ਯੋਗਤਾ, ਤੁਸੀਂ O S T C ਲਈ ਯੋਗ ਹੋ। ਤੁਸੀਂ ਖਾਸ ਤੌਰ ਤੇ ਉੱਨੀ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋ ਸਕਦੇ ਹੋ। ਤੁਹਾਡੇ ਬੱਚੇ ਦੇ ਨਾਲ ਰਹਿ ਰਹੇ ਮਾਪੇ ਹੋ, ਤੁਸੀਂ ਸ਼ਾਦੀਸ਼ੁਦਾ ਹੋ, ਕਮਲਾ ਰਿਸ਼ਤੇ ਵਿੱਚ ਹੋ। ਨੰਬਰ ਦੋ, Ontario energy and property tax credit ਯੋਗਤਾ। ਯੋਗਤਾ ਪੂਰੀ ਕਰਨ ਲਈ ਤੁਹਾਨੂੰ ਲਾਜ਼ਮੀ ਹੈ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਜਾਂ ਇਸ ਤੋਂ ਵੱਧ ਤੋਂ ਪਹਿਲਾਂ ontario ਦੇ ਨਿਵਾਸੀ ਬਣੋ, ਪ੍ਰਾਪਰਟੀ ਟੈਕਸ ਜਾਂ ਕਿਰਾਏ ਦਾ ਭੁਗਤਾਨ ਕੀਤਾ, ਇੱਕ ਰਿਜ਼ਰਵ ਤੇ ਰਹਿੰਦਾ ਸੀ, ਊਰਜਾ ਖਰਚਿਆਂ ਦਾ ਭੁਗਤਾਨ ਕਰਨਾ ਜਾਂ ਲੰਮੇ ਸਮੇਂ ਦੀ ਦੇਖਭਾਲ ਦੀ ਸਹੂਲਤ ਵਿੱਚ। ਤੇ ਉੱਥੇ ਹੀ ontario ਉੱਤਰੀ ontario ਐਨਰਜੀ ਕ੍ਰੈਡਿਟ ਯੋਗਤਾ, ਇਸ ਟੈਕਸ ਮੁਕਤ ਭੁਗਤਾਨ ਲਈ ਯੋਗ ਹੋਣ ਲਈ ਤੁਹਾਨੂੰ ਕੀ ਕਰਨਾ ਚਾਹੀਦਾ? ਇਕੱਤੀ ਦਸੰਬਰ ਦੋ ਹਜ਼ਾਰ ਤੇਈ ਤੋਂ ਪਹਿਲਾਂ ਉੱਤਰੀ ontario ਖੇਤਰ ਵਿੱਚ, ਜਿਵੇਂ ਕਿ ਸਨਬਰੀ, ਥੰਡਰ ਬੇ ਆਦਿ ਵਿੱਚ ਹੋਰ ਤੇ ਅਠਾਰਾਂ ਸਾਲ ਤੋਂ ਵੱਧ ਉਮਰ ਦੇ ਵਿਆਹੇ ਹੋਏ ਹੋ, ਮਾਤਾ ਪਿਤਾ ਬਣੋ, ਊਰਜਾ ਦੀ ਲਾਗਤ ਜਾਂ ਜਾਇਦਾਦ ਟੈਕਸ ਦਾ ਭੁਗਤਾਨ ਕੀਤਾ, ਤੁਸੀਂ ਕਿੰਨਾ ਕੁ ਪ੍ਰਾਪਤ ਕਰ ਸਕਦੇ ਹੋ? ਦੋ ਹਜ਼ਾਰ ਚੌਵੀ ontario trillium benefit O T B ਸਾਲਾਨਾ ਭੁਗਤਾਨ ਪ੍ਰਦਾਨ ਕਰਦਾ। ontario ਐਨਰਜੀ ਉੱਤਰੀ ontario ਐਨਰਜੀ ਕ੍ਰੈਡਿਟ ਸਿੰਗਲ ਵਿਅਕਤੀ ਦੇ ਲਈ ਜਿੱਥੇ ਇੱਕ ਸੌ ਅੱਸੀ ਡਾਲਰ ਤੱਕ, ਪਰਿਵਾਰ ਲਈ ਦੋ ਸੌ ਸਤੱਤਰ ਡਾਲਰ ਤੱਕ। ontario ਐਨਰਜੀ ਅਤੇ ਪ੍ਰਾਪਰਟੀ ਟੈਕਸ ਕ੍ਰੈਡਿਟ ਅਠਾਰਾਂ ਤੋਂ ਚੌਂਹਠ ਸਾਲ ਦੀ ਉਮਰ ਦੇ ਵਿਅਕਤੀ ਦੇ ਲਈ ਇੱਕ ਹਜ਼ਾਰ ਦੋ ਸੌ ਅਠਤਾਲੀ ਡਾਲਰ ਤੇ ਪੈਂਹਠ ਸਾਲ ਤੋਂ ਵੱਧ ਉਮਰ ਦੇ ਵਿਅਕਤੀ ਦੇ ਲਈ ਇੱਕ ਹਜ਼ਾਰ ਚਾਰ ਸੌ ਇੱਕੀ ਡਾਲਰ ਤੱਕ। ਰਿਜ਼ਰਵ ਜਾਂ ਲੰਮੇ ਸਮੇਂ ਦੀ ਦੇਖਭਾਲ ਵਿੱਚ ਰਹਿਣ ਵਾਲਿਆਂ ਦੇ ਲਈ ਜਿੱਥੇ ਦੋ ਸੌ ਸਤੱਤਰ ਡਾਲਰ ਤੱਕ, ਪੋਸਟ ਸੈਕੰਡਰੀ ਸਕੂਲ ਨਿਵਾਸ ਵਿੱਚ ਵਿਦਿਆਰਥੀਆਂ ਦੇ ਲਈ ਪੱਚੀ ਡਾਲਰ ਤੱਕ। ontario ਸੇਲ ਟੈਕਸ ਕ੍ਰੈਡਿਟ ਘਰ ਵਿੱਚ ਪ੍ਰਤੀ ਬਲਾਕ ਤੇ ਬੱਚੇ ਦੇ ਲਈ ਜਿੱਥੇ ਤਿੰਨ ਸੌ ਸੱਠ ਡਾਲਰ ਤੱਕ। O T B ਭੁਗਤਾਨ ਦੀ ਰਕਮ ਦੀ ਗਣਨਾ ਤੁਹਾਡੇ ਪਰਿਵਾਰਾਂ ਦੇ ਆਕਾਰ, ਆਮਦਨ ਤੇ ਸਥਾਨ ਦੇ ਆਧਾਰ ਤੇ ਕੀਤੀ ਜਾਂਦੀ ਹੈ। ਟੀਚਾ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਪਰਿਵਾਰਾਂ ਨੂੰ ਸਹਾਇਤਾ ਪ੍ਰਦਾਨ ਕਰਦਾ ਜੋ ਇਹਨਾਂ ਖਰਚਿਆਂ ਨਾਲ ਸੰਘਰਸ਼ ਕਰ ਰਹੇ ਨੇ।
ਤੇ ਉੱਥੇ ਦੱਸ ਦਈਏ ਕਿ ਅਕਸਰ ਪੁੱਛੇ ਜਾਣ ਵਾਲੇ ਜਿਹੜੇ ਸਵਾਲ ਹੁੰਦੇ ਨੇ ontario trillium benefit O T B ਹੈ ਕਿ O T B ਇੱਕ ਅਜਿਹਾ ਭੁਗਤਾਨ ਹੈ ਜੋ ਘੱਟ ਤੇ ਦਰਮਿਆਨੀ ਆਮਦਨ ਵਾਲੇ ontario ਵਾਸੀਆਂ ਨੂੰ ਊਰਜਾ, ਪ੍ਰਾਪਰਟੀ ਟੈਕਸ ਅਤੇ ਸੇਲ ਟੈਕਸ ਦੇ ਨਾਲ ਸੰਬੰਧਿਤ ਖਰਚਿਆਂ ਦਾ ਪ੍ਰਬੰਧਨ ਕਰਨ ਵਿੱਚ ਮਦਦ ਕਰਦਾ ਹੈ। ਇਹ Ontario Energy and Property Tax Credit, ਉੱਤਰੀ ontario ਐਨਰਜੀ ਕ੍ਰੈਡਿਟ ਅਤੇ ontario ਸੇਲ ਟੈਕਸ ਕ੍ਰੈਡਿਟ ਨੂੰ ਜੋੜਦਾ। ਦੋ ਹਜ਼ਾਰ ਚੌਵੀ ਲਈ O T B ਭੁਗਤਾਨ ਦੀਆਂ ਤਰੀਕਾਂ ਕਦੋਂ ਨੇ? O T B ਭੁਗਤਾਨ ਦੀ ਨਿਯਮਤ ਜੋ ਕੀਤਾ ਗਿਆ ਇਸ ਵਿੱਚ ਨੌ ਅਗਸਤ ਦੋ ਹਜ਼ਾਰ ਚੌਵੀ, ਸਤੰਬਰ ਦਸ ਦੋ ਹਜ਼ਾਰ ਚੌਵੀ, ਅਕਤੂਬਰ ਦਸ ਦੋ ਹਜ਼ਾਰ ਚੌਵੀ, ਅੱਠ ਨਵੰਬਰ ਦੋ ਹਜ਼ਾਰ ਚੌਵੀ, ਦਸੰਬਰ ਦਸ ਦੋ ਹਜ਼ਾਰ ਚੌਵੀ। ontario trillium benefit ਦੇ ਅਧਿਕਤਮ ਭੁਗਤਾਨ ਦੀ ਗੱਲ ਕੀਤੀ ਜਾਵੇ ਤਾਂ ਵੱਧ ਤੋਂ ਵੱਧ ਸਾਲਾਨਾ ਭੁਗਤਾਨ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਹੜੇ ਕ੍ਰੈਡਿਟ ਦੇ ਯੋਗ ਹੋ। N O E C single ਲਈ ਦੇ ਇੱਕ ਸੌ ਅੱਸੀ ਡਾਲਰ, ਪਰਿਵਾਰਾਂ ਦੇ ਲਈ ਦੋ ਸੌ ਸਤੱਤਰ ਡਾਲਰ। ਉੱਥੇ ਹੀ O E P P C ਅਠਾਰਾਂ ਸਾਲ ਤੋਂ ਚੌਂਹਠ ਸਾਲ ਦੇ ਉਮਰ ਵਾਲੇ ਵਿਅਕਤੀਆਂ ਦੇ ਲਈ ਇੱਕ ਹਜ਼ਾਰ ਦੋ ਸੌ ਅਠਤਾਲੀ ਤੇ ਪੈਂਹਠ ਪਲੱਸ ਬਜ਼ੁਰਗਾਂ ਦੇ ਲਈ ਚੌਦਾਂ ਸੌ ਇੱਕੀ ਡਾਲਰ। O S T C ਤਿੰਨ ਸੌ ਸੱਠ ਡਾਲਰ ਪ੍ਰਤੀ ਵਿਅਕਤੀ। ਨੰਬਰ ਚਾਰ ਤੇ ਕਿ ਕੀ ਹੁੰਦਾ ਜੇਕਰ ਮੇਰੀ O T B ਹੱਕਦਾਰੀ ਤਿੰਨ ਸੌ ਸੱਠ ਤੋਂ ਘੱਟ ਹੈ? ਜੇਕਰ ਤੁਹਾਡੀ ਹੱਕਦਾਰੀ ਤਿੰਨ ਸੌ ਸੱਠ ਡਾਲਰ ਜਾਂ ਇਸ ਤੋਂ ਘੱਟ ਹੈ ਤਾਂ ਤੁਹਾਨੂੰ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਇੱਕ ਮੁਸ਼ਤ ਭੁਗਤਾਨ ਪ੍ਰਾਪਤ ਹੋਵੇਗਾ। ਤਿੰਨ ਸੌ ਸੱਠ ਤੋਂ ਵੱਧ ਦੇ ਹੱਕਦਾਰਾਂ ਦੇ ਲਈ ਮਹੀਨਾਵਾਰ ਭੁਗਤਾਨ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਜਾਰੀ ਕੀਤੇ ਜਾਣਗੇ। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ C R A the website ਤੇ ਜਾਓ ਅਤੇ ਉਹਨਾਂ ਦੀ ਵੈਬਸਾਈਟ ਤੇ ਦਿੱਤੀਆਂ ਹੋਈਆਂ ਹਦਾਇਤਾਂ ਨੂੰ ਚੰਗੀ ਤਰ੍ਹਾਂ ਪੜ੍ਹੋ ਤੇ ਉਸ ਤੋਂ ਬਾਅਦ ਉਸ ਤੇ ਅਮਲ ਕਰੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ breaking news. ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।